ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਬਣਾਉਣ ਲੱਗੇ ਆ ਅੱਜ ਪੇਠੇ ਦਾ ਹਲਵਾ। ਆਪਾਂ ਵੱਡੇ ਵੱਡੇ ਪੀਸ ਕੱਟ ਲਏ ਆ, ਹੁਣ ਇਹਨਾਂ ਨੂੰ ਛੋਟੀਆਂ ਫਾੜੀਆਂ ਕੱਟ ਕੇ ਤੇ ਇਹ ਵਿਚਾਲੋਂ ਗੁੱਦਾ ਇਹਦੇ ਕੱਢਤਾ, ਬੀ ਕੱਢ ਤੇ ਇਧਰੋਂ ਆਪਾਂ ਛਿੱਲ ਲਿਆ ਇਹਨੂੰ। ਛਿੱਲ ਕੇ ਤੇ ਆਪਾਂ ਹੁਣ ਇਹਨੂੰ ਕੱਦੂ ਆਵੇ ਆਹ ਜਿਹੜੇ ਬੀ ਬੂ ਸਾਰੇ ਕੱਢ ਤੇ, ਤੇ ਕਿਉਂਕਿ ਇਹ ਕੱਦੂਕਸ ਇਸ ਨਾ ਮੋਟੇ ਵਾਲੇ ਪਾਸੇ ਨਾਲ ਆਪਾਂ ਕੱਦੂਕਸ ਕਰਾਂਗੇ, ਕਿਉਂਕਿ ਇਹ ਬਰੀਕ, ਇਹ ਵੈਸੇ ਰਿੱਝ ਜਾਂਦਾ, ਵਧੀਆ ਬਣ ਜਾਂਦਾ ਹੁੰਦਾ ਰਿੱਝ ਕੇ। ਤੇ ਇਹ ਆਪਾਂ ਫਾੜੀਆਂ, ਇਹ ਆਪਾਂ 1.5 ਕਿਲੋ ਪੇਠਾ ਲਿਆ ਹੈਗਾ ਤੇ ਇਹਦੇ ਵੀ ਆਪਾਂ ਸਾਰੇ ਬੀ ਕੱਢ ਤੇ, ਕਿਉਂਕਿ ਆਪਦੇ ਪਰਿਵਾਰ ਦੇ ਹਿਸਾਬ ਨਾਲ ਉਹ ਤਾਂ ਆਪਾਂ ਲੈ ਸਕਦੇ ਹੁੰਨੇ ਆ। ਲਓ ਜੀ, ਆਪਾਂ ਸਾਰਾ ਕੱਦੂਕਸ ਕਰ ਲਿਆ। ਕੱਦੂਕਸ ਇਹ ਮੋਟੇ ਵਾਲੇ ਪਾਸੇ ਨਾਲ ਆਪਾਂ ਕੱਦੂਕਸ ਕੀਤਾ ਇਹਨੂੰ, ਤੇ ਕਿਉਂਕਿ ਇਹਦੇ ਵਿੱਚ ਆਹ ਦੇਖੋ, ਹੁਣ ਆਪਾਂ ਇਹਨੂੰ ਧੋ ਲਾਂਗੇ, ਕਿਉਂਕਿ ਪਹਿਲਾਂ ਮੈਂ ਪੇਠਾ ਨਹੀਂ ਨਾ ਧੋਤਾ ਸੀ, ਮੈਂ ਕੱਦੂਕਸ ਕਰਕੇ ਬਾਅਦ 'ਚ ਧੋਣਾ ਸੀ ਇਹਨੂੰ, ਤੇ ਹੁਣ ਮੈਂ ਬਾਅਦ 'ਚ ਇਹਨੂੰ ਧੋਊਂਗੀ। ਤੇ ਇੱਕ ਵਾਰੀ ਤੁਸੀਂ ਇਹ ਆਪਾਂ ਆਪਣੇ ਡਰਾਈ ਫਰੂਟ ਨੇ, ਕਾਜੂ, ਬਦਾਮ, ਦਾਖਾਂ ਵਗੈਰਾ ਹਨਾ, ਜਿੰਨੇ ਮੇਵਾ ਹੁੰਦਾ, ਤੇ ਇਹਨੂੰ ਆਪਾਂ ਹੁਣ, ਆਹ ਮੇਰੀ ਲੋਹੇ ਦੀ ਕੜਾਹੀ ਆ ਜੀ, ਤੇ ਆਪਾਂ ਧੋ ਕੇ ਇਹਨੂੰ ਪਲੇਟ ਦੇ ਵਿੱਚ ਕੱਢ ਲਿਆ ਨਿਚੋੜ ਕੇ, ਤੇ ਕੜਾਹੀ ਹੁਣ ਆਪਾਂ ਸਾਫ਼ ਕਰਕੇ ਰੱਖ ਲਈ ਉੱਤੇ। ਤੇ ਇਹਦੇ 'ਚ ਆਪਾਂ ਥੋੜਾ ਜਿਹਾ ਕੜਛੀ, ਇੱਕ ਕੜਛੀ ਘਿਓ ਦੀ ਪਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਨੇ ਉਹ ਰੋਸਟ ਕਰਨੇ ਥੋੜੇ ਜਿਹੇ, ਉਹਨਾਂ ਨੂੰ ਸੇਕਾ ਲਵਾਵਾਂਗੇ, ਕਿਉਂਕਿ ਜਿਹੜੀਆਂ ਦਾਖਾਂ ਹੁੰਦੀਆਂ ਉਹ ਵੀ ਫੁੱਲ ਜਾਂਦੀਆਂ ਵਧੀਆ ਤੇ ਸਾਰੇ ਰੋਸਟ ਹੋ ਜਾਂਦੇ ਨੇ ਫਰੂਟ ਆ ਜਿਹੜੇ ਆਪਣੇ ਮੇਵਾ ਜਿੰਨਾ। ਤੇ ਇੱਕ ਕੜਛੀ ਮੈਂ ਘਿਓ ਦੀ ਪਾ ਲਈ ਆ। ਇੱਕ ਕੜਛੀ ਵਿੱਚ ਇਹ ਮੇਵਾ ਮੈਂ ਸਾਰਾ ਉਹ ਕਰੂੰਗੀ, ਰੋਸਟ ਕਰੂੰਗੀ ਇਹਨੂੰ। ਥੋੜਾ ਜਿਹਾ ਆਪਾਂ ਹੋਰ ਪਾ ਲਈਏ ਘਿਓ। ਤੇ ਹੁਣ ਤੁਸੀਂ ਦੇਖਦੇ ਰਹੋ, ਬਲੌਗ ਨਾਲ ਬਣੇ ਰਹੋ। ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖੋ, ਬਹੁਤ ਵਧੀਆ ਚੀਜ਼ ਬਣਦੀ ਹੈ ਜੀ। ਤੇ ਕੜਾਹੀ ਨਾ ਥੋੜੀ ਜਿਹੀ ਭਾਰੀ ਆ ਤੇ ਇਹ ਚੁੱਲ੍ਹੇ ਤੇ ਰੱਖਣ ਵਾਲੀ ਕੜਾਹੀ ਹੈ ਤੇ ਮੈਂ ਗੈਸ ਤੇ ਰੱਖੀ ਆ। ਵੀ ਇਹ ਹੁਣ ਆਪਾਂ ਇਹਨਾਂ ਨੂੰ ਸਾਰੇ ਪਾ ਲਏ ਕਾਜੂ, ਬਦਾਮ, ਤੇ ਮੈਂ ਨਾਰੀਅਲ ਉਹ ਠੂਠੀ ਨਹੀਂ ਪਾਉਂਦੀ, ਖੋਪਾ ਨਹੀਂ ਪਾਉਂਦੀ ਗੀ, ਮਗਜ਼ ਪਾਉਂਗੀ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਰੋਸਟ ਕਰ ਲੈਂਦੇ ਆ। ਤੇ ਲਓ ਜੀ, ਹੁਣ ਆਪਾਂ ਰੋਸਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਫਿਰ ਹੋਰ ਘਿਓ ਪਾ ਕੇ ਉਹਦੇ ਵਿੱਚ ਆਪਾਂ ਪੇਠਾ ਪਾਵਾਂਗੇ, ਜਿਹੜਾ ਆਪਾਂ ਧੋ ਕੇ ਨਿਚੋੜ ਕੇ ਆਪਾਂ ਰੱਖ ਲਿਆ। ਕਿਉਂਕਿ ਜੇ ਫਾੜੀਆਂ ਧੋਣੀਆਂ ਹੁੰਦੀਆਂ ਤਾਂ, ਕਿਉਂਕਿ ਉਦੋਂ ਬਾਅਦ ਆਪਾਂ ਕੱਦੂਕਸ ਕਰਦੇ ਹਾਂ ਤੇ ਹੱਥ ਲੱਗਦੇ ਰਹਿੰਦੇ ਆ, ਫਿਰ ਇਸ ਤਰ੍ਹਾਂ ਕਰਕੇ ਮੈਂ ਕੱਦੂਕਸ ਕਰਕੇ ਹੀ ਧੋਨੀ ਹੁੰਦੀ ਹਾਂ। ਤੇ ਆਪਣੇ ਇਹ ਰੋਸਟ ਹੋ ਗਏ ਸਾਰੇ, ਹੁਣ ਆਪਾਂ ਇਹਨਾਂ ਨੂੰ ਕੱਢਾਂਗੇ। ਸਾਰੇ ਮੈਂ ਇਹਨਾਂ ਨੂੰ ਨਿਚੋੜ ਕੇ ਪਲੇਟ 'ਚ ਕੱਢ ਲਿਆ। ਮਗਜ਼ ਨਹੀਂ ਮੈਂ ਵਿੱਚ ਪਾਏ, ਮਗਜ਼ ਮੈਂ ਉੱਤੋਂ ਪਾਉਂਗੀ। ਉਹਨਾਂ ਨੂੰ ਮੈਂ ਵਿੱਚ ਰੋਸਟ ਨਹੀਂ ਕੀਤਾ ਘਿਓ 'ਚ, ਉਹ ਘਿਓ 'ਚ ਨਹੀਂ ਠੀਕ ਹੁੰਦੇ, ਕਿਉਂਕਿ ਦਾਖਾਂ ਤਾਂ ਆਪਾਂ ਤਾਂ ਹੁੰਦੇ ਕਰਦੇ ਵੀ ਦਾਖਾਂ ਫੁੱਲ ਜਾਂਦੀਆਂ ਨੇ, ਹੈ ਨਾ, ਇਸ ਕਰਕੇ। ਤੇ ਕਾਜੂ ਬਦਾਮ ਵਗੈਰਾ ਇਹ ਤਾਂ ਮੈਂ ਸਾਰੇ ਕਰ ਲਏ ਤੇ ਆਪਣਾ ਦਾਖਾਂ ਫੁੱਲ ਗਈਆਂ ਪੂਰੀਆਂ, ਵਧੀਆ ਹੋ ਗਈਆਂ। ਆਪਾਂ ਸਾਰੇ ਕੱਢ ਲਏ, ਥੋੜ੍ਹਾ ਜਿਹਾ ਘਿਓ ਬਚ ਗਿਆ। ਹੁਣ ਆਪਾਂ ਉੱਤੋਂ ਹੋਰ ਘਿਓ ਪਾਉਂਦੇ ਹਾਂ। ਘਿਓ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਹੁੰਦੇ ਆ, ਪਰ ਮੇਰੀ ਇੱਕ ਕੜਛੀ ਘਿਓ ਦੀ ਸਵਾ ਕੜਛੀ ਪਹਿਲਾਂ ਸੀਗੀ, ਇੱਕ ਕੜਛੀ ਮੈਂ ਹੋਰ ਪਾਉਂਗੀ, ਕਿਉਂਕਿ ਮੈਂ ਤਾਂ ਡੱਬਾ ਹੀ ਟੇਢਾ ਕਰਤਾ ਵੀ ਜਿੰਨਾ ਪੈ ਜਾਊਗਾ, ਕੋਈ ਗੱਲ ਨਹੀਂ। ਲਓ ਜੀ, ਹੁਣ ਆਪਣੇ ਇੱਥੇ 2 ਤੋਂ 2.5 ਕੜਛੀਆਂ ਘਿਓ ਦੀਆਂ ਹੋ ਗਈਆਂ। ਠੀਕ ਹੈ ਜੀ, ਕੜਾਹੀ ਆਪਣੀ ਵੱਡੀ ਹੈ, ਇਹ ਖੁੱਲ੍ਹੀ ਕੜਾਹੀ 'ਚ ਹੀ ਬਣਦਾ ਹੁੰਦਾ। ਤੇ ਮੇਰੀ ਕੜਾਹੀ 'ਤੇ ਨਾ ਕੋਈ ਵੀ ਕਮੈਂਟ ਕਰੇ ਮੇਰੀ ਭੈਣ ਜਾਂ ਮੇਰਾ ਵੀਰ ਵੀ ਤੁਹਾਡੀ ਕੜਾਹੀ ਨਹੀਂ, ਕੜਾਹੀ ਜੀ ਇਹ ਲੋਹੇ ਦੀ ਹੈ। ਅਸੀਂ ਜਾਂ ਮੇਰੇ ਕੋਲ ਛੋਟੀ ਵੀ। ਹੁਣ ਆਪਾਂ ਇਹਦੇ ਵਿੱਚ ਆਹ ਪਾਤਾ ਪੇਠਾ ਜਿਹੜਾ ਕੱਦੂਕਸ ਕੀਤਾ ਸੀ। ਦੇਖੋ ਹੁਣ ਇਹ ਆਪਾਂ ਸਾਰਾ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਬਾਕੀ ਜੇ ਥੋੜ੍ਹਾ ਬਣਾਉਣਾ ਜਾਂ ਬਾਹਲਾ ਬਣਾਉਣਾ ਜਾਂ ਕਿੱਲੋ ਦਾ ਬਣਾਉਣਾ, ਆਪਦੀ ਮਰਜ਼ੀ ਨਾਲ, ਕਿਉਂਕਿ ਇਹਨੇ ਥੋੜ੍ਹਾ ਜਿਹਾ ਬਣ ਜਾਣਾ ਹੁੰਦਾ ਬਾਅਦ 'ਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ, ਘਿਓ ਦੇ ਵਿੱਚ ਮਿਕਸ ਕਰ ਦਿਆਂਗੇ। ਸਾਰੇ ਘਿਓ ਲੱਗੂ ਜੂ, ਜਿਵੇਂ ਜਿਵੇਂ ਗਰਮ ਹੋਊ ਉਵੇਂ ਉਵੇਂ ਪਾਣੀ ਛੱਡੂ, ਉਵੇਂ ਉਵੇਂ ਪਾਣੀ ਛੱਡੀ ਜਾਊਗਾ। ਇਹ ਆਪਦੇ ਪਾਣੀ ਵਿੱਚ ਹੀ ਰਿੱਝ ਜਾਂਦਾ ਹੈਗਾ, ਕਿਉਂਕਿ ਇਹਦੇ 'ਚ ਪਾਣੀ ਵਗੈਰਾ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੁੰਦੀ। ਇਹ ਆਪ ਹੀ ਪਾਣੀ ਬਹੁਤ ਛੱਡਦਾ ਪੇਠੇ ਦੇ ਵਿੱਚ ਪਾਣੀ। ਕਿ ਜੇ ਹਰਾ ਲੈਣਾ ਪੇਠਾ ਹਰਾ ਲੈ ਲੇ, ਤੇ ਜੇ ਆਪਾਂ ਨਾ ਪੱਕਿਆ ਹੋਇਆ ਜਮਾਂ ਲਈਏ ਲਾਲ ਪੇਠਾ, ਆਹ ਦੇਖੋ ਇਹਨੇ ਕਿੰਨਾ ਪਾਣੀ ਛੱਡਿਆ, ਇਹ ਆਪਦੇ ਪਾਣੀ 'ਚ ਹੀ ਰਿੱਝੀ ਜਾਂਦਾ।
ਤੇ ਆਪਾਂ 1.5 ਕਿਲੋ ਪੇਠਾ ਆਪਾਂ ਕੱਦੂਕਸ ਕੀਤਾ ਤੇ ਇਹਦੇ ਵਿੱਚ ਨਾ ਇੱਕ ਕੌਲੀ ਮੈਂ ਖੰਡ ਦੀ ਪਾਉਂਗੀ ਤੇ ਇੱਕ ਕੌਲੀ ਖੰਡ ਦੀ ਤੇ ਦੋ ਕੜਛੀਆਂ ਇਹ 'ਚ ਘਿਓ ਦੀਆਂ। ਵੱਧ ਪਾਉਣਾ ਆਪਣੀ ਮਰਜ਼ੀ ਹੈ ਨਾ, ਉਹ ਆਪਦੀ ਮਰਜ਼ੀ ਹੁੰਦੀ ਹੈ। ਤੇ ਪਾਈਆ ਮੈਂ ਇਹਦੇ 'ਚ, ਪਾਈਆ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਦੁੱਧ ਪਾਉਂਗੀ। ਇਹ ਇੰਨੇ ਰਾਸ਼ਨ 'ਚ ਬਣਾਉਂਗੀ। ਪਾਈਆ ਆਹ ਦੁੱਧ ਮੇਰਾ ਪਾਈਆ ਤੋਂ ਜ਼ਿਆਦਾ ਹੈ, ਠੀਕ ਹੈ। ਹੁਣ ਇਹ ਦੁੱਧ 'ਚ ਰਿੱਝੂਗਾ। ਕੁਛ ਇਹਨੇ ਇਹ ਆਪਦੇ ਪਾਣੀ ਨਾਲ ਰਿੱਝ ਗਿਆ, ਕੁਛ ਹੁਣ ਆਪਾਂ ਉੱਤੋਂ ਦੁੱਧ ਪਾਇਆ। ਹੁਣ ਨਾਲ ਦੀ ਨਾਲ ਹੀ ਆਪਾਂ ਇਹਦੇ 'ਚ ਖੰਡ ਪਾਵਾਂਗੇ, ਇੱਕ ਕੌਲੀ ਖੰਡ ਦੀ ਪਾਵਾਂਗੇ ਤੇ ਮਿੱਠਾ ਬਿਲਕੁਲ ਪਰਫੈਕਟ ਆਊਗਾ ਜਮਾਂ, ਕਿਉਂਕਿ 1.5 ਕਿਲੋ ਕੱਦੂ ਆ ਆਪਣੇ ਕੋਲੇ, ਉਹਦੇ 'ਚ ਇੱਕ ਕੌਲੀ ਖੰਡ ਦੀ ਜ਼ਿਆਦਾ ਨਹੀਂ ਹੈਗੀ। ਤੇ ਦੁੱਧ ਜੇ ਤੁਸੀਂ ਵੱਧ ਪਾਉਣਾ ਹੋਵੇ ਤਾਂ ਵੱਧ ਵੀ ਪਾ ਸਕਦੇ ਹੁੰਦੇ ਹੋ, ਪਰ ਇੰਨੇ ਦੁੱਧ 'ਚ ਇਹ ਬਹੁਤ ਵਧੀਆ ਬਣਦਾ ਹੈ। ਆਹ ਇੱਕ ਕੌਲੀ ਆਪਾਂ ਖੰਡ ਦੀ ਪਾਈ ਹੈ। ਹੁਣ ਇਹ ਖੰਡ ਵੀ ਮੈਲਟ ਹੋ ਜੂਗੀ ਵਿੱਚ ਤੇ ਖੰਡ ਵੀ ਪਾਣੀ ਛੱਡੂਗੀ ਤੇ ਦੁੱਧ ਆ ਤੇ ਪੇਠੇ ਨੇ ਵੀ ਪਾਣੀ ਛੱਡਿਆ ਤੇ ਇਹ ਆਪਦੇ ਪਾਣੀ ਵਿੱਚ ਹੀ ਰਿੱਝ ਜੂਗਾ। ਆਪਾਂ ਨੂੰ ਉੱਪਰੋਂ ਕੋਈ ਪਾਣੀ ਪਾਉਣ ਦੀ ਨਹੀਂ ਲੋੜ, ਬਸ ਆਪਾਂ ਦੁੱਧ ਪਾਇਆ ਤੇ ਖੰਡ ਹੁਣ ਇਹ 'ਚ ਜਦੋਂ ਮੈਲਟ ਹੋ ਜੂਗੀ ਤੇ ਖੰਡ ਵੀ ਪਾਣੀ ਛੱਡੂਗੀ। ਹੁਣ ਆਪਾਂ ਇਹਨੂੰ ਰਲਾ ਦਈਏ। ਆਪਾਂ ਸਾਰੇ ਨੂੰ ਮਿਲਾਤਾ ਤੇ ਇਹਨੂੰ ਨਾ ਖੁੱਲ੍ਹਾ ਰਿੱਝਣ ਦਾਂਗੇ। ਹੁਣ ਇਹ ਖੁੱਲ੍ਹੀ ਕੜਾਹੀ ਹੈ ਤੇ ਇਹ ਛੋਟੇ ਭਾਂਡੇ ਵਿੱਚ ਨਹੀਂ ਬਣਦਾ ਹੈਗਾ, ਖੁੱਲ੍ਹੇ ਭਾਂਡੇ ਵਿੱਚ ਹੀ ਬਣਦਾ। ਵੇਖੋ ਇੰਨਾ ਵਿੱਚ ਦੁੱਧ ਇਹਦੇ 'ਚ ਤੇ ਇਹਨੇ ਪਾਣੀ ਕੁਛ ਆਪਦਾ ਪਾਣੀ ਹੈ ਇਹਦਾ, ਦੇਖੋ ਕਿੰਨਾ ਇਹ ਹਾਂ ਦੁੱਧ ਇਹਦੇ 'ਚ ਤੇ ਇਹਦੇ 'ਚ ਰਿੱਝੂਗਾ। ਹੁਣ ਇਹਨੂੰ ਆਪਾਂ ਨੰਗਾ ਰਿੰਨਾਂਗੇ ਤੇ ਨਾਲ ਨਾਲ ਕੜਛੀ ਮਾਰਦੇ ਰਵਾਂਗੇ ਵੀ ਇਹ ਥੱਲੇ ਨਾ ਲੱਗੇ। ਤੇ ਬਣਾਉਣਾ ਕੋਈ ਜ਼ਿਆਦਾ ਆਸਾਨ ਨਹੀਂ ਹੈਗਾ ਤੇ ਸਵਾਦ ਬਹੁਤ ਜ਼ਿਆਦਾ ਬਣਦਾ ਹੈ। ਲਓ ਜੀ, ਹੁਣ ਆਪਾਂ ਇਹਨੂੰ 2 ਮਿੰਟਾਂ ਨੂੰ ਦੇਖਾਂਗੇ। ਦੇਖੋ ਜੀ, ਹੁਣ ਇਹ ਆਹ ਆਪਾਂ 1.5 ਕਿਲੋ ਪੇਠਾ ਲਿਆ ਸੀ, ਦੇਖੋ ਇਹ ਥੋੜ੍ਹਾ ਜਿਹਾ ਬਣਦਾ ਜਾਂਦਾ ਇਹ, ਕਿਉਂਕਿ ਇਹ ਰਿੱਝ ਰਿੱਝ ਕੇ ਇਹ ਥੋੜ੍ਹਾ ਜਿਹਾ ਬਣ ਜਾਣਾ ਇਹਨੇ। ਤੇ ਬਾਕੀ ਆਪਦੇ ਪਰਿਵਾਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, 2 ਕਿਲੋ ਵਾਲਾ ਪੀਸ ਪੇਠਾ ਵੀ ਲੈ ਸਕਦੇ ਹੋ ਵੱਡਾ ਹੈ ਨਾ, ਤੇ ਕਿਲੋ ਵਾਲਾ ਵੀ ਲੈ ਸਕਦੇ ਹੋ, ਉਹ ਆਪਦੀ ਮਰਜ਼ੀ ਨਾਲ ਬਣਾਉਣਾ ਹੁੰਦਾ ਆਪਾਂ। ਤੇ ਕੜਛੀ ਦੇ ਵਿੱਚ ਨਾਲ ਦੀ ਨਾਲ ਫੇਰਦੇ ਰਹਿਣਾ ਹੁੰਦਾ ਆਪਾਂ ਵੀ ਇਹ ਥੱਲੇ ਨਾ ਲੱਗੇ।
ਹੁਣ ਇਹ ਆਵੇ ਦੁੱਧ ਨਾਲ ਇਹ ਰਿੱਝੀ ਜਾਂਦਾ, ਖੰਡ ਤੇ ਦੁੱਧ ਨਾਲ ਹੀ ਰਿੱਝੀ ਜਾਂਦਾ। ਦੇਖੋ, ਰਿੱਝ ਕੇ ਇਹ ਬਹੁਤ ਵਧੀਆ ਬਣ ਗਿਆ। ਹਜੇ ਵੀ ਥੋੜ੍ਹਾ ਥੋੜ੍ਹਾ ਦੁੱਧ ਇਹਦੇ ਵਿੱਚ ਹੈਗਾ ਤੇ ਪਰ ਫਿਰ ਵੀ ਆਪਾਂ ਹਿਲਾਈ ਜਾਂਦੇ ਹਾਂ ਇਹਨੂੰ। ਥੋੜ੍ਹੀ ਜਿਹੀ ਮਿਹਨਤ ਤਾਂ ਹੋ ਜਾਂਦੀ ਹੈ, ਪਰ ਚੀਜ਼ ਬਹੁਤ ਵਧੀਆ ਬਣਦੀ ਹੈ। ਲਓ ਜੀ, ਹੁਣ ਇਹਦੇ 'ਚ ਜਮਾਂ ਸੁੱਕ ਗਿਆ ਦੁੱਧ, ਮਾੜਾ ਮੋਟਾ ਰਹਿੰਦਾ ਹੈਗਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਡਰਾਈ ਫਰੂਟ ਜਿਹੜੇ ਦੇਖ ਪਹਿਲਾਂ ਮੈਂ ਵੇਖ ਲਿਆ ਵੀ ਹੁਣ ਇਹ ਪੂਰਾ ਰਿੱਝ ਗਿਆ। ਦੇਖੋ, ਇਹਨੂੰ ਮਾੜਾ ਜਿਹਾ ਪਹਿਲਾਂ ਦੇਖ ਲੈ ਚੱਕ ਕੇ ਵੀ ਇਹ ਰਿੱਝ ਗਿਆ ਕਿ ਨਹੀਂ। ਰਿੱਝ ਤਾਂ ਵੈਸੇ ਇਹ ਹਲਕਾ ਹੁੰਦਾ, ਰਿੱਝ ਤਾਂ ਵੈਸੇ ਹੀ ਜਾਂਦਾ। ਆਪਾਂ ਸਬਜ਼ੀ ਬਣਾਉਂਦੇ ਹਾਂ, ਸਬਜ਼ੀ ਵੀ ਬਹੁਤ ਜਲਦੀ ਇਹ ਰਿੱਝ ਜਾਂਦਾ ਹੈਗਾ। ਆਹ ਦੇਖੋ, ਹੁਣ ਇਹ ਬਣ ਕੇ ਥੋੜ੍ਹਾ ਜਿਹਾ ਹੀ ਬਣ ਗਿਆ ਹੈਗਾ ਤੇ ਇਹਨੂੰ ਨਾਲ ਨਾਲ ਹਿਲਾਈ ਜਾਣਾ। ਹਜੇ ਦੁੱਧ ਦੀਆਂ ਸਾਈਡਾਂ 'ਤੇ ਹੈਗਾ ਥੋੜ੍ਹਾ ਥੋੜ੍ਹਾ ਤੇ ਇਹਨੂੰ ਪੂਰਾ ਸੁਕਾਉਣਾ ਆਪਾਂ ਦੁੱਧ ਨੂੰ। ਸੇਕ ਮੱਠਾ ਕਰ ਲਏ, ਉਹ ਤੋਂ ਹਵਾੜ ਇਹਦੀ ਨਿਕਲਦੀ ਰਹਿਣ ਦੇ, ਇਹਨੂੰ ਢੱਕੇ ਨਾ, ਕਿਉਂਕਿ ਆਪਾਂ ਕੋਲ ਹੀ ਹੁੰਦੇ ਆ ਜਿੱਦਾਂ ਪਾਸੇ। ਹੁਣ ਆਪਾਂ ਡਰਾਈ ਫਰੂਟ ਜਿਹੜੇ ਆਪਾਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੁੱਟ ਲਿਆ ਸੀ, ਬਰੀਕ ਕਰ ਲਏ, ਕਾਜੂ ਬਦਾਮ ਵਗੈਰਾ ਕੁੱਟ ਲਏ ਸੀਗੇ ਤੇ ਇਹ ਆਪਾਂ ਇਹਦੇ ਵਿੱਚ ਹੁਣ ਪਾ ਦਿਆਂਗੇ। ਤੇ ਜਿਹੜੇ ਮਗਜ਼ ਸੀਗੇ ਉਹ ਮੈਂ ਅਲੱਗ ਤੋਂ ਰੱਖੇ ਸੀ, ਮੈਂ ਉਹ ਵੀ ਵਿੱਚ ਹੀ ਪਾ ਦਿੰਦੀ ਹਾਂ ਹੁਣ, ਕਿਉਂਕਿ ਹੁਣ ਇਹ ਬਣਿਆ ਪਿਆ। ਇਹ ਸਾਰੇ ਇਹਨੂੰ ਮਿਲਾ ਲਾਂਗੇ ਆਪਾਂ ਪਾ ਕੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਮਗਜ਼ ਪਾਤੇ, ਮਗਜ਼ ਵੀ ਪਾਤੇ ਆਪਾਂ। ਚੱਕੋ ਜੀ, ਸਾਰੇ ਮਗਜ਼ ਆਪਾਂ ਵਿੱਚ ਪਾ ਦਿੱਤੇ ਇਹਦੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਲਾ ਲਾਂਗੇ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਬਣਦਾ ਇੱਦਾਂ। ਮੈਂ ਇੱਦਾਂ ਬੱਚਿਆਂ ਨੂੰ ਬਣਾ ਕੇ ਦਿੰਦੀ ਰਹਿੰਦੀ ਹਾਂ। ਅੱਜ ਸਾਡੇ ਮਹਿਮਾਨ ਆਏ ਸੀਗੇ, ਇਹ ਮੈਂ ਮਹਿਮਾਨਾਂ ਲਈ ਬਣਾ ਰਹੀ ਹੈਗੀ। ਲਓ ਜੀ, ਦੇਖੋ, ਆਪਾਂ ਇਹਨਾਂ ਨੂੰ ਮਿਲਾ ਲਿਆ ਤੇ ਹੁਣ 2 ਮਿੰਟ ਆਪਾਂ ਸੇਕ ਲੱਗਣ ਦੇਵਾਂਗੇ ਕਿ ਮਾੜਾ ਮੋਟਾ ਦੁੱਧ ਜਿਹੜਾ ਹੋਇਆ ਉਹ ਵੀ ਸੁੱਕ ਜਾਣਾ ਇਹਦੇ 'ਚ, ਮਾੜਾ ਮੋਟਾ ਪਾਣੀ ਕੁਛ ਨਹੀਂ ਰਹਿਣਾ। ਤੇ ਬਸ ਨਾ ਇਹਦੇ ਵਿੱਚ ਇੰਨਾ ਕੁ ਥੋੜ੍ਹਾ ਜਿਹਾ ਕਰਦੇ ਰਹੋ ਕਿ ਆਪਾਂ ਇਹਦੇ 'ਚ ਕੜਾਹੀ ਦੇ ਵਿੱਚ ਕੜਛੀ ਜ਼ਰੂਰ ਮਾਰਦੇ ਰਹਿਣਾ ਕਿ ਆਪਾਂ ਇਹਨੂੰ ਨਾਲ ਨਹੀਂ ਲੱਗਣ ਦੇਣਾ ਹੁੰਦਾ ਬਿਲਕੁਲ ਵੀ, ਕਿਉਂਕਿ ਜਦੋਂ ਨਾਲ ਲੱਗ ਜੇ ਫਿਰ ਇਹਦਾ ਫਲੇਵਰ ਨਹੀਂ ਉਹ ਜਿਹਾ ਆਉਂਦਾ ਵਧੀਆ। ਬਹੁਤ ਵਧੀਆ ਬਣ ਗਿਆ ਜੀ ਆਪਣਾ। ਆਪਾਂ ਗੈਸ ਕਰਤੀ ਬੰਦ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਕੱਢਾਂਗੇ ਡੋਂਗੇ ਦੇ ਵਿੱਚ। ਵਾਹਿਗੁਰੂ ਜੀ।
ਦੇਖੋ ਹੁਣ ਮੇਰੀ ਇਹ ਰੈਸਿਪੀ ਤੁਹਾਨੂੰ ਕਿੱਦਾਂ ਲੱਗੀ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਦੇਖੋ ਜੀ, ਮੇਰਾ ਪੇਠੇ ਦਾ ਹਲਵਾ ਤੁਹਾਨੂੰ ਕਿੱਦਾਂ ਲੱਗਿਆ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਤੇ ਕਿਹੜੀ ਕਿਹੜੀ ਮੇਰੀ ਭੈਣ ਇੱਦਾਂ ਬਣਾਉਂਦੀ ਆ। ਦੇਖੋ ਜੀ, ਆਪਾਂ ਹੁਣ ਇੱਕ ਡੋਂਗੇ ਦੇ ਵਿੱਚ ਕੱਢ ਲਿਆ ਇਹਨੂੰ। ਦੇਖੋ ਜੀ, ਇਹ 1.5 ਕਿਲੋ ਆਪਾਂ ਲਿਆ ਸੀ ਤੇ ਇੰਨਾ ਕੁ ਇਹ ਬਣ ਗਿਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਆਪਣਾ ਬਣ ਕੇ ਤਿਆਰ ਹੋਇਆ ਹਲਵਾ। ਠੀਕ ਹੈ ਜੀ, ਹੁਣ ਆਪਾਂ ਕਰਦੇ ਵੀਡੀਓ the and. Waheguru ji ਕਾ ਖਾਲਸਾ।